ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S Adda ਦੋ ਚੌਵੀ ਸੱਤ ਦੇ YouTube ਚੈਨਲ ਦੇ ਉੱਤੇ। ਸੋ Punjab P C S ਦਾ ਐਗਜ਼ਾਮ ਜਿਹੜਾ ਉਹ ਆ ਜਾਊਗਾ, ਕਦੋਂ ਆ ਜਾਊਗਾ ਮੈਨੂੰ ਨਹੀਂ ਪਤਾ, ਸ਼ਾਇਦ ਕੁਝ ਬੱਚਿਆਂ ਨੂੰ ਕੋਈ ਡੇਟ ਦੱਸਣਗੇ। ਸੋ ਐਗਜ਼ੈਕਟ ਡੇਟ ਨਹੀਂ ਮੈਨੂੰ ਪਤਾ, ਲੇਕਿਨ ਹਾਂ ਅੱਜ ਜ਼ਰੂਰ ਜਾਊਗਾ। ਸੋ ਉਹਦੇ ਲਈ ਸਾਨੂੰ ਪੜ੍ਹਨਾ ਵੀ ਪੈਣਾ ਜੀ। ਤੇ ਜੇ ਅਸੀਂ Punjab P C S ਦਾ ਸਿਲੇਬਸ ਦੇਖਿਆ ਜਾਂ ਨਹੀਂ ਦੇਖਿਆ, ਜੇ ਤੁਸੀਂ ਉਹਦੇ ਵਿੱਚ ਇੱਕ ਟੌਪਿਕ ਦੇਖਿਆ ਹੋਊਗਾ ਪਬਲਿਕ ਹੈਲਥ, ਤੇ ਪਬਲਿਕ ਹੈਲਥ ਦੇ ਵਿੱਚ ਕੁਝ ਇੱਦਾਂ ਦੀਆਂ ਬਿਮਾਰੀਆਂ ਦੇ ਨਾਮ ਲਿਖੇ ਗਏ ਨੇ ਜਿਹੜੀਆਂ ਕਿ ਪੇਪਰ ਦੇ ਵਿੱਚ ਅਕਸਰ ਪੁੱਛੀਆਂ ਜਾਂਦੀਆਂ ਨੇ। ਸੋ ਮੈਂ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਬਿਮਾਰੀਆਂ ਬਾਰੇ ਇੰਪੋਰਟੈਂਟ ਇੰਪੋਰਟੈਂਟ ਪੁਆਇੰਟ ਆਪਾਂ ਜਿਹੜੇ ਉਹ ਕਵਰ ਕਰਨ ਦੀ ਕੋਸ਼ਿਸ਼ ਕਰੀਏ ਅੱਜ ਦੇ ਸੈਸ਼ਨ ਦੇ ਵਿੱਚ। ਸਾਡੇ ਕੋਲ ਐਚ I V AIDS ਹੋ ਗਿਆ, TB ਹੋ ਗਿਆ ਤੇ POLIO ਹੋ ਗਿਆ, ਤਿੰਨ ਸਪੈਸ਼ਲ ਮੈਂਸ਼ਨ ਕੀਤੀਆਂ ਗਈਆਂ ਨੇ ਇਹ ਸਿਲੇਬਸ ਦੇ ਵਿੱਚ। ਈਵਨ ਨਾਲ ਦੀ ਨਾਲ ਇਹ ਵੀ ਦੱਸਿਆ ਗਿਆ ਕਿ ਜੋ ਕਰੰਟ ਡਿਜ਼ੀਜ਼ ਨੇ ਉਹਨਾਂ ਬਾਰੇ ਵੀ ਤੁਸੀਂ ਜ਼ਰੂਰ ਪੜ੍ਹਨਾ ਹੈ। ਸੋ ਕਰੰਟ ਬਾਰੇ ਅਕਸਰ ਮੈਂ ਸਵੇਰ ਨੂੰ ਆਪਣੀ ਨੌ ਵਜੇ ਕਰੰਟ ਅਫੇਅਰਸ ਦੀ ਕਲਾਸ ਹੁੰਦੀ, ਉਸ 'ਚ ਮੈਂ ਦੱਸਦਾ ਰਹਿੰਦਾ ਹਾਂ। ਸੋ ਜੇ ਤੁਸੀਂ ਕਰੰਟ ਅਫੇਅਰ ਵਾਲੀ ਕਲਾਸ ਲਾਉਂਦੇ ਹੋ ਤਾਂ ਤੁਹਾਨੂੰ ਪਤਾ ਹੋਊਗਾ ਕਿ ਉਹਦੇ ਵਿੱਚ ਸਾਰੀਆਂ ਚੀਜ਼ਾਂ ਮੈਂ ਡਿਸਕਸ ਕਰਦਾ ਰਹਿੰਦਾ। ਲੇਕਿਨ ਨਾਲ ਦੀ ਨਾਲ ਜੇ ਸੋਚੀਏ, ਜਿਹੜੀਆਂ ਕੁਝ ਇੱਦਾਂ ਦਾ ਸਟੈਟਿਕ ਪਾਰਟ ਵਾਲੇ ਕੁਐਸਚਨ ਨੇ ਉਹ ਵੀ ਸਾਡੇ ਲਈ ਪੜ੍ਹਨੇ ਬਹੁਤ ਜ਼ਰੂਰੀ ਨੇ ਤੇ ਇਦਾਂ ਦੇ ਸੈਸ਼ਨ ਹੋਰ ਵੀ ਆਉਂਦੇ ਰਹਿਣਗੇ। ਸੋ ਜੇ ਤੁਸੀਂ P C S ਦੀ ਤਿਆਰੀ ਕਰਦੇ ਹੋ ਤੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਲਓ ਜੀ, ਕਰਦੇ ਫਿਰ ਆਪਾਂ ਸ਼ੁਰੂਆਤ। ਸੋ ਸਭ ਤੋਂ ਪਹਿਲਾਂ ਸਾਡੇ ਕੋਲ ਹੈ ਜੀ H I V, human immuno deficiency virus. ਹੁਣ ਇੱਥੋਂ ਜਿਹੜਾ ਕੁਐਸਚਨ ਬਣ ਸਕਦਾ ਹੈ, ਆਪਾਂ ਜੇ ਪਹਿਲਾਂ ਆਈਡੀਆ ਲਾਈਏ, ਇੱਕ ਤਾਂ ਹੁੰਦਾ ਆ ਵੀ ਇਹ ਜਿਹੜਾ ਬਿਮਾਰੀ ਹੁੰਦੀ ਹੈ ਇਹਦਾ ਫੁੱਲ ਫਾਰਮ ਕੀ ਇਸ ਦੀ, ਇਹ ਵਾਇਰਲ ਡਿਜ਼ੀਜ਼ ਹੈ ਜਾਂ ਫਿਰ ਬੈਕਟੀਰੀਅਲ ਡਿਜ਼ੀਜ਼ ਹੈ, ਕਿੱਦਾਂ ਇਹ ਫੈਲਦੀ ਹੈ, ਇਹਦਾ ਇੰਪੈਕਟ ਕੀ ਹੁੰਦਾ ਆ, ਸਾਡੇ ਭਾਰਤ ਦਾ ਸਿਨੈਰੀਓ ਕੀ ਹੈ ਕਿ ਸਾਡੇ ਦੇਸ਼ ਦੇ ਵਿੱਚ ਇਹ ਬਿਮਾਰੀ ਹੈਗੀ ਆ ਜਾਂ ਖਤਮ ਹੋ ਚੁੱਕੀ ਹੈ, ਜਾਂ ਖਤਮ ਹੋ ਚੁੱਕੀ ਤਾਂ ਕਦੋਂ ਖਤਮ ਹੋ ਚੁੱਕੀ ਹੈ। ਸੋ ਇਦਾਂ ਦੇ ਕੁਐਸਚਨ ਸਾਨੂੰ ਦੇਖਣ ਨੂੰ ਮਿਲਦੇ ਹੁੰਦੇ ਆ ਤੇ ਆਪਾਂ ਇਹ ਜ਼ਰੂਰ ਦੇਖਾਂਗੇ। ਹਾਂਜੀ, ਮੈਂ ਪੀਡੀਐਫ ਪਾ ਦੂੰਗਾ ਬੱਚੇ ਅੱਜ, ਪੁਰਾਣੀਆਂ ਵੀ ਕੁਝ ਪੈਂਡਿੰਗ ਨੇ, ਅੱਜ ਵੀ ਜ਼ਰੂਰ ਪਾ ਦੂੰਗਾ ਤੇ ਇਸ ਦੀ ਵੀ ਨਾਲ ਹੀ ਮੈਂ ਪੀਡੀਐਫ ਪਾ ਦੂੰਗਾ। ਸੋ ਜ਼ਰੂਰ ਤੁਸੀਂ ਟੈਲੀਗ੍ਰਾਮ ਤੇ ਜਿਹੜਾ ਐਕਟਿਵ ਰਹੋ। ਚਲੋ, ਸੋ ਐਚ I V AIDS ਦੀ ਗੱਲ ਕਰ ਲਈ। ਐਚ I V AIDS ਵੀ ਆਪਾਂ ਕਹਿ ਦਿੰਦੇ ਹਾਂ ਕਿ ਕ੍ਰੋਨਿਕ ਇਦਾਂ ਦੀ ਡਿਜ਼ੀਜ਼ ਹੈ ਜਿਹੜੀ ਕਿ ਲਾਈਫ ਨੂੰ ਥ੍ਰੈਟਨ ਦਿੰਦੀ ਹੈ, ਯਾਨੀ ਕਿ ਬੰਦੇ ਦੀ ਮੌਤ ਤੱਕ ਵੀ ਹੋ ਸਕਦੀ ਹੈ। ਸੋ ਇੱਕ ਬਿਮਾਰੀ ਜਿਹੜੀ ਉਹ ਲਾਈਫ ਨੂੰ ਖਤਰਾ ਦੇਣ ਵਾਲੀ ਬਿਮਾਰੀ ਹੈ, ਸਾਨੂੰ ਪਤਾ ਹੋਣਾ ਚਾਹੀਦਾ ਹੈ। ਇਹਦੇ ਨਾਲ ਕੀ ਹੁੰਦਾ ਹੈ, ਐਚ I ਵੀ ਦੀ ਫੁੱਲ ਫਾਰਮ ਯਾਦ ਰੱਖ ਲਿਓ। ਸਾਡੇ ਕੋਲ ਹੈ ਜੀ ਹਿਊਮਨ ਇਮਿਊਨੋ ਡੈਫੀਸ਼ੀਐਂਸੀ ਵਾਇਰਸ ਹੁੰਦਾ ਆ, ਜਿਹੜਾ ਸਾਡੇ ਇਮਿਊਨ ਸਿਸਟਮ ਨੂੰ ਟਾਰਗੇਟ ਕਰਦਾ ਹੈ। ਯਾਨੀ ਜਿਹੜੇ ਬੰਦੇ ਨੂੰ ਐਚ I V AIDS ਹੁੰਦੀ ਹੈ, ਉਹਦੇ ਸਰੀਰ ਦੇ ਅੰਦਰ, ਉਸ ਬੰਦੇ ਦੇ ਸਰੀਰ ਦੇ ਅੰਦਰ ਜਿਹੜੇ ਪੋਜ਼ਿਟਿਵ ਸੈੱਲ ਹੁੰਦੇ ਨੇ, ਟੀ ਸੈੱਲ ਕਹਿ ਲਓ ਜਾਂ ਐਕਟਿਵ ਸੈੱਲ ਕਹਿ ਲਓ, ਜਿਹੜੇ ਸਾਡੇ ਸਰੀਰ ਨੂੰ ਸੁਰੱਖਿਆ ਪ੍ਰਦਾਨ ਕਰਦੇ ਨੇ ਸਾਡੇ ਦੁਸ਼ਮਣ ਸੈੱਲਾਂ ਤੋਂ, ਉਹਨਾਂ ਨੂੰ ਉਹ ਮਾਰਨ ਲੱਗ ਪੈਂਦਾ ਹੈ। ਫਿਰ ਹੁੰਦਾ ਕੀ ਹੈ, ਬੰਦੇ ਨੂੰ ਜਿਹਨੂੰ ਐਚ I V AIDS ਹੋ ਜਾਂਦੀ ਹੈ, ਫਿਰ ਉਹ ਬੰਦਾ ਨਾ ਬਿਮਾਰ ਰਹਿਣ ਲੱਗ ਪੈਂਦਾ। ਮਤਲਬ ਜਿਵੇਂ ਨਾਰਮਲੀ ਸਾਨੂੰ ਛਿੱਕ ਬੁਖਾਰ ਚੜ੍ਹ ਜਾਵੇ, ਅਸੀਂ ਦਵਾਈ ਲੈਂਦੇ ਠੀਕ ਹੋ ਜਾਂਦੇ ਹਾਂ, ਜਾਂ ਹੋਰ ਕੋਈ ਬਿਮਾਰੀ ਹੁੰਦੀ ਆ ਬੰਦਾ ਠੀਕ ਹੋ ਜਾਂਦਾ। ਲੇਕਿਨ ਜਿਸ ਬੰਦੇ ਨੂੰ ਐਚ I V AIDS ਹੋ ਜਾਂਦੀ, ਫਿਰ ਉਹ ਠੀਕ ਨਹੀਂ ਹੁੰਦਾ ਛੇਤੀ, ਉਹ ਦਿਨ ਪਰ ਦਿਨ ਕਮਜ਼ੋਰ ਹੁੰਦਾ ਜਾਂਦਾ ਆ, ਬਿਮਾਰੀ ਉੱਤੇ ਅਸਰ ਜ਼ਿਆਦਾ ਕਰਦੀ ਕਿਉਂਕਿ ਉਹਦੇ ਅੰਦਰਲੇ ਜਿਹੜੇ ਲੜਨ ਵਾਲੇ ਸੈੱਲ ਸੀਗੇ ਉਹ ਬਿਲਕੁਲ ਮਰ ਚੁੱਕੇ ਆ, ਤਾਂ ਕਰਕੇ ਉਹ ਦੁਬਾਰਾ ਠੀਕ ਨਹੀਂ ਹੋ ਪਾਉਂਦਾ। ਸੋ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਡਰਾਬੈਕ ਇਸ ਬਿਮਾਰੀ ਦਾ ਹੈ ਕਿ ਬੰਦਾ ਠੀਕ ਹੀ ਨਹੀਂ ਹੋ ਪਾਉਂਦਾ। ਹੁਣ ਐਚ I ਵੀ ਦੀ ਗੱਲ ਕਰਦੇ ਆਪਾਂ, ਸੋ ਇਹਦੀ ਫੁੱਲ ਫਾਰਮ ਯਾਦ ਰੱਖਣੀ। ਪਹਿਲੀ ਗੱਲ ਤਾਂ ਮੈਂ ਹਮੇਸ਼ਾ ਕਹਿ ਚੁੱਕਾ ਤੁਹਾਨੂੰ, ਹਿਊਮਨ ਇਮਿਊਨੋ ਡੈਫੀਸ਼ੀਐਂਸੀ ਵਾਇਰਸ ਹੋ ਗਿਆ ਸਾਡੇ ਕੋਲੇ। ਤੇ ਇਹ ਜਿਹੜੀ ਦਵਾਈ ਆ, ਨੋ ਕਿਉਰ, ਇਹਦੀ ਕੋਈ ਕਿਉਰ ਨਹੀਂ ਹੈਗੀ, ਲੇਕਿਨ ਹਾਂ but it is a treatable.
ਅਸੀਂ ਇਹਨੂੰ ਟਰੀਟ ਕਰ ਸਕਦੇ ਹਾਂ, ਟਰਾਈ ਕਰਦੇ ਹਾਂ ਕਿ ਬੰਦੇ ਦੀ ਹੋਰ ਜ਼ਿੰਦਗੀ ਲੰਬੀ ਹੋ ਜਾਵੇ, ਲੇਕਿਨ ਇਹ ਠੀਕ ਨਹੀਂ ਹੁੰਦਾ, ਕਿਉਰ ਨਹੀਂ ਹੁੰਦੀ ਇਹਦੀ। ਵੀ ਇਹ ਨਹੀਂ ਹੈ ਵੀ ਜੇ ਕਿਸੇ ਨੂੰ ਐਚ I ਵੀ ਹੋ ਗਈ ਤਾਂ ਉਹ ਠੀਕ ਹੋ ਜਾਊਗਾ, ਨਹੀਂ, ਉਹਨੂੰ ਤੁਸੀਂ ਟਰੀਟ ਕਰ ਸਕਦੇ ਹੋ, ਉਹਨੂੰ ਦਵਾਈ ਦਵੂਈ ਦੇ ਕੇ ਲੰਬੀ ਉਮਰ ਤੱਕ ਉਹਨੂੰ ਰੱਖ ਸਕਦੇ ਹੋ, ਬਟ ਉਹਨੂੰ ਤੁਸੀਂ ਕਿਉਰ ਨਹੀਂ ਪ੍ਰੋਵਾਈਡ ਕਰ ਸਕਦੇ। ਹੁਣ ਜਿਹਨੂੰ ਅਸੀਂ ਡਿਟੇਲ ਦੇ ਵਿੱਚ ਦੇਖੀਏ, ਕਰਦਾ ਕਿ ਇਹ ਵਾਇਰਸ ਸਾਡੇ ਉਹਨਾਂ ਸੈੱਲ ਦੇ ਉੱਤੇ ਅਟੈਕ ਕਰਦਾ ਜਿਹੜੇ ਕਿ ਬਾਡੀ ਦੇ ਪੋਜ਼ਿਟਿਵ ਸੈੱਲ ਹੁੰਦੇ ਆ ਤੇ ਨੈਗੇਟਿਵ ਸੈੱਲ ਸਾਡੇ ਸਰੀਰ ਦੇ ਵਿੱਚ ਵਧਣ ਲੱਗ ਪੈਂਦੇ ਨੇ। ਸੋ H I we belong to, ਹੁਣ ਐਚ I ਵੀ ਕਿਹੜੀ ਫੈਮਿਲੀ ਵਾਇਰਸ ਨਾਲ ਬਿਲੋਂਗ ਕਰਦਾ ਹੈ? ਰੈਟਰੋਵਾਇਰਸ ਦੇ ਨਾਲ। ਯਾਦ ਰੱਖਿਓ, ਇੱਕ ਵਾਇਰਲ ਡਿਜ਼ੀਜ਼ ਹੈ, ਯਾਨੀ ਕਿ ਵਾਇਰਸ ਨਾਲ ਹੁੰਦੀ ਹੈ। ਤੇ ਇਹਨੂੰ ਜੇ ਅਸੀਂ ਧਿਆਨ ਨਾਲ ਪੜ੍ਹੀਏ ਤਾਂ ਜਿਹੜਾ ਸਾਡੇ ਕੋਲ ਰੈਟਰੋਵਾਇਰਸ ਫੈਮਿਲੀ ਆ, ਇਹ ਜੈਨੇਟਿਕਲੀ ਇੰਸਟਰਕਸ਼ਨ ਪ੍ਰੋਵਾਈਡ ਕਰਦਾ ਹੈ ਅੱਗੇ ਆਰ ਐਨ ਏ ਦੇ ਰਾਹੀਂ। ਜਿਵੇਂ ਸਾਡੀ ਬਾਡੀ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, ਆਰ ਐਨ ਏ ਤੇ ਡੀ ਐਨ ਏ। ਇਨਸਾਨ ਦੀ ਗੱਲ ਕਰ ਲਈਏ, ਸਾਡੀ ਬਾਡੀ ਵਿੱਚ ਆਰ ਐਨ ਏ, ਡੀ ਐਨ ਏ ਪਾਇਆ ਜਾਂਦਾ। ਸੋ ਜਿਹੜਾ ਵਾਇਰਸ ਹੈ, ਇਹਦੇ ਵਿੱਚ ਆਰ ਐਨ ਏ ਹੁੰਦਾ ਆ। ਇਹ ਆਰ ਐਨ ਏ ਰੈਟਰੋਵਾਇਰਸ ਫੈਮਿਲੀ ਦਾ ਹੁੰਦਾ ਤੇ ਇਸ ਆਰ ਐਨ ਏ ਦੇ ਰਾਹੀਂ ਇਹ ਅੱਗੇ ਤੋਂ ਅੱਗੇ ਆਪਣੀ ਜਿਹੜੀ ਇਨਫੋਰਮੇਸ਼ਨ ਕਹਿ ਲਓ, ਬਿਮਾਰੀ ਵਾਲੇ ਕਣ ਹੈ, ਉਹ ਅੱਗੇ ਤੋਂ ਅੱਗੇ ਭੇਜਦਾ ਰਹਿੰਦਾ ਹੈ। ਜਦੋਂ ਇਹ ਰੈਟਰੋਵਾਇਰਸ ਇਨਫੈਕਟਡ ਸੈੱਲ ਹੋ ਜਾਂਦਾ ਆ, ਜਦੋਂ ਇਹ ਰੈਟਰੋਵਾਇਰਸ ਇਨਫੈਕਸ਼ਨ ਪੈਦਾ ਕਰਦਾ ਆ, ਫਿਰ ਆਰ ਐਨ ਏ ਨੂੰ ਡੀ ਐਨ ਏ ਚ ਕਨਵਰਟ ਕਰ ਦਿੰਦਾ, ਕਿਉਂਕਿ ਸਾਡੀ ਬਾਡੀ ਵਿੱਚ ਤਾਂ ਜਿਹੜਾ ਡੀ ਐਨ ਏ ਅੱਗੇ ਵੱਧਦਾ। ਸੋ ਫਿਰ ਇਹ ਕੀ ਕਰਦਾ ਆ? ਆਰ ਐਨ ਏ ਨੂੰ ਡੀ ਐਨ ਏ ਵਿੱਚ ਕਨਵਰਟ ਕਰਦਾ। ਜਦੋਂ ਹੀ ਡੀ ਐਨ ਏ ਵਿੱਚ ਕਨਵਰਟ ਕਰ ਦਿੱਤਾ ਨਾ, ਤਾਂ ਫਿਰ ਕੀ ਹੁੰਦਾ? ਉਹ ਸਾਡੇ ਸਰੀਰ ਦੇ ਵਿੱਚ ਜਾ ਕੇ ਸਾਨੂੰ ਬਿਮਾਰੀਆਂ ਨਾਲ ਜਿਹੜਾ ਹੈਗਾ ਉਹ ਇਫੈਕਟ ਕਰਦਾ, ਸਾਡੇ ਸਰੀਰ ਨੂੰ, ਹੋਸਟ ਨੂੰ, ਜੋ ਵੀ ਸਾਡੇ ਸਰੀਰ ਵਿੱਚ ਉਹਨੂੰ ਇਫੈਕਟ ਕਰਦਾ। ਤਾਂ ਫਿਰ ਸਾਡੇ ਸਰੀਰ ਦੇ ਵਿੱਚ ਜਿਹੜੀ ਸੁਰੱਖਿਆ ਪ੍ਰਦਾਨ ਕਰਨ ਵਾਲਾ ਸਿਸਟਮ ਹੁੰਦਾ, ਉਹ ਖਤਰੇ ਵਿੱਚ ਆ ਜਾਂਦਾ ਹੈ। ਬੱਚੇ, H I V is a virus ਦਾ ਨਾਮ, ਬਿਮਾਰੀ, ਇਹ ਬਿਮਾਰੀ ਐਚ I V AIDS ਇੱਕੋ ਹੀ ਹੈ, ਅਲੱਗ-ਅਲੱਗ ਨਹੀਂ ਹੈਗਾ ਤਰਸੇਮ ਜੀ, ਇੱਕੋ ਹੀ ਹੈ ਐਚ I V AIDS, ਠੀਕ ਹੈ। ਸੋ ਫਿਰ ਸਾਡੀ ਬਾਡੀ ਵਿੱਚ ਜਾ ਕੇ ਇਹ ਡੀ ਐਨ ਏ ਨੂੰ ਇਫੈਕਟ ਕਰਦਾ ਹੈ ਤੇ ਸਾਡੇ ਸਰੀਰ ਦੇ ਵਿੱਚ ਹੌਲੀ ਹੌਲੀ ਫਿਰ ਇਹ ਵਧਣ ਲੱਗ ਪੈਂਦਾ ਹੈ ਵਾਇਰਸ। ਇਸ ਤਰੀਕੇ ਨਾਲ ਸਾਡੀ ਬਾਡੀ ਨੂੰ ਇਹ ਸਟਰੋਂਗ ਸੈੱਲ ਨੂੰ ਮਾਰਦਾ ਹੈ ਤੇ ਕਮਜ਼ੋਰ ਸੈੱਲ ਜਿਹੜੇ ਉਹ ਸਾਡੀ ਬਾਡੀ ਵਿੱਚ ਵੱਧਦੇ ਜਾਂਦੇ ਨੇ। ਹੁਣ ਇਹ ਟਰਾਂਸਮਿਟ ਕਿੱਦਾਂ ਹੁੰਦੀ? ਬਹੁਤ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਆਇਆ ਵੀ ਐਚ I V AIDS ਜਿਹੜੀ ਆ ਜਾਂ ਐਚ I we virus ਜਿਹੜਾ ਉਹ ਕਿਵੇਂ ਟਰਾਂਸਫਰ ਹੁੰਦਾ ਹੈ, ਐਚ I ਵੀ ਜਿਹੜਾ ਹੈਗਾ ਉਹ ਕਿਵੇਂ ਟਰਾਂਸਫਰ ਹੁੰਦਾ ਹੈ ਇੱਕ ਇਨਸਾਨ ਤੋਂ ਦੂਜੇ ਇਨਸਾਨ ਤੱਕ। ਸੋ ਬੜੇ ਧਿਆਨ ਨਾਲ ਸੁਣੋ। ਕਹਿੰਦੇ ਜੀ ਟਰਾਂਸਫਰ ਹੁੰਦਾ ਹੈ ਕਿਵੇਂ? Through a direct contact. Direct contact ਦੇ ਰਾਹੀਂ ਇਹ ਟਰਾਂਸਫਰ ਹੁੰਦਾ ਆ, ਖਾਸ ਕਰਕੇ ਬਾਡੀ ਫਲੂਇਡ ਦੇ ਰਾਹੀਂ। ਸਾਡੇ ਸਰੀਰ ਦੇ ਵਿੱਚੋਂ ਜਿਹੜਾ ਬਾਡੀ ਫਲੂਇਡ ਆ, ਉਹ ਬਾਡੀ ਫਲੂਇਡ ਕੀ ਹੋ ਸਕਦਾ? ਸਾਡਾ ਬਲੱਡ ਵੀ ਹੋ ਸਕਦਾ, ਵੀ ਜੇ ਸਾਡਾ ਬਲੱਡ ਇੱਕ ਇਨਸਾਨ ਦਾ ਦੂਜੇ ਇਨਸਾਨ ਤੱਕ ਚਲਾ ਗਿਆ। ਇਹਦੇ ਨਾਲ ਸੀਮਨ ਹੋ ਗਿਆ, ਜੋ ਜਿਹੜੀ ਸਾਡੇ ਬੱਚੇ ਪੈਦਾ ਕਰਨ ਦੇ ਲਈ ਜਿਹੜਾ ਸੀਮਨ ਹੁੰਦਾ, ਸੋ ਉਹਦੇ ਰਾਹੀਂ ਵੀ ਕਹਿੰਦੇ ਇਹ ਟਰਾਂਸਫਰ ਹੋ ਸਕਦਾ ਆ। ਇੱਦੀ ਸਾਡੀ ਸਰੀਰ ਦੇ ਵਿੱਚ ਹੋਰ ਜਿਹੜੇ ਵੀ ਫਲੂਇਡ ਨਿਕਲਦੇ ਆ, ਉਹ ਵੀ ਹੋ ਗਿਆ। ਇਹਦੇ ਨਾਲ ਨਾਲ ਜੇ ਕੋਈ ਮਾਂ ਆਪਣੇ ਬੱਚੇ ਨੂੰ ਮਿਲਕ ਦੇ ਰਹੀ ਹੈ ਤੇ ਉਹ ਮਾਂ ਨੂੰ ਏਡਜ਼ ਹੋਈ ਹੈ, ਤਾਂ ਮਿਲਕ ਦੇ ਰਾਹੀਂ ਹੀ ਆਪਣੀ ਬੱਚੇ ਨੂੰ ਜਾਂ ਕਹ ਲਓ ਬੱਚੇ ਨੂੰ ਵੀ ਇਹ ਟਰਾਂਸਫਰ ਹੋ ਸਕਦਾ ਹੈ। ਬੱਚਾ ਆਪਣੀ ਮਾਂ ਦੀ ਕੁੱਖ ਦੇ ਵਿੱਚ ਹੈ ਤਾਂ ਵੀ ਇਹ ਜਿਹੜਾ ਵਾਇਰਸ ਆ ਐਚ I ਵੀ ਵਾਲਾ, ਮਾਂ ਤੋਂ ਬੱਚੇ ਨੂੰ ਟਰਾਂਸਫਰ ਹੋ ਸਕਦਾ। ਸੋ ਇਸ ਤਰੀਕੇ ਨਾਲ ਇਹ ਟਰਾਂਸਫਰ ਹੋ ਸਕਦਾ ਹੈ। ਇਹ ਬਹੁਤ ਇੰਪੋਰਟੈਂਟ ਹੈ ਵੀ ਟਰਾਂਸਫਰ ਕਿਵੇਂ ਹੋ ਸਕਦਾ ਜੀ। ਇਹਦੇ ਸਿੰਪਟਮ ਦੀ ਗੱਲ ਕਰ ਲਈਏ, ਸੋ ਜਦੋਂ ਵੀ ਕਿਸੇ ਬੰਦੇ ਨੂੰ ਇਹ ਐਚ I ਵੀ ਏਡਸ ਜਿਹੜਾ ਹੁੰਦਾ ਆ, ਤਾਂ ਉਹਦੇ ਸਿੰਪਟਮ ਕੀ ਹੁੰਦੇ ਨੇ? ਸਭ ਤੋਂ ਪਹਿਲਾਂ ਤੁਹਾਨੂੰ ਥਕਾਵਟ ਜਿਹੀ ਰਹਿਣ ਲੱਗ ਪੈਂਦੀ ਆ, ਸਰੀਰ ਕਮਜ਼ੋਰ ਰਹਿਣ ਲੱਗ ਪੈਂਦਾ ਆ, ਬੁਖਾਰ ਚੜ੍ਹਨ ਲੱਗ ਪੈਂਦਾ, ਠੰਡ ਲੱਗਣ ਲੱਗ ਪੈਂਦੀ ਹੈ। ਸੋ ਸਿੰਪਟਮ ਨਾਰਮਲ ਜਿਹੇ ਹੁੰਦੇ ਆ, ਕੋਈ ਵੱਖਰੇ ਸਿੰਪਟਮ ਨਹੀਂ ਹੁੰਦੇ। ਇਨਸਾਨ ਨੂੰ ਲੱਗਦਾ ਸ਼ਾਇਦ ਮੇਰੀ ਰੋਜ਼ਮੱਰਾ ਦੀ ਜ਼ਿੰਦਗੀ ਚੱਲ ਰਹੀ ਹੈ, ਲੇਕਿਨ ਅਸਲ ਦੇ ਵਿੱਚ ਜੇ ਉਹ ਵਾਇਰਸ ਆ ਜਾਂਦਾ ਤਾਂ ਉਹਦੀ ਇਮਿਊਨਿਟੀ ਨੂੰ ਬਿਲਕੁਲ ਹੀ ਵੀਕ ਕਰ ਦਿੰਦਾ ਹੈ। ਓਕੇ ਜੀ, ਉਸ ਤੋਂ ਬਾਅਦ ਕੇਸਾਂ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ, ਜੇ ਦੁਨੀਆ ਦੀ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਜਿਹੜੇ ਮੇਨ ਮੁਲਕ ਨੇ ਜਿੱਥੇ ਜ਼ਿਆਦਾ AIDS ਦੇ ਕੇਸ ਪਾਏ ਜਾਂਦੇ ਆ, ਭਾਰਤ ਉਹਨਾਂ ਵਿੱਚ ਆਉਂਦਾ ਆ। ਸੋ ਸਾਡੇ ਦੇਸ਼ ਦੇ ਵਿੱਚ ਹੁਣ ਤੱਕ ਦੋ ਪੁਆਇੰਟ ਚਾਰ ਮਿਲੀਅਨ ਇੱਦਾਂ ਦੇ ਲੋਕ ਨੇ ਜਿਹੜੇ ਕਿ ਐਚ I ਵੀ ਦੇ ਨਾਲ ਜੀ ਰਹੇ ਆ, ਯਾਨੀ ਉਹਨਾਂ ਨੂੰ ਐਚ I ਵੀ ਹੋ ਚੁੱਕੀ ਹੈ ਤੇ ਉਹ ਜੀ ਰਹੇ ਆ। ਬਦਲਾਅ ਇਹ ਆਇਆ ਵੀ ਸਾਡੇ ਦੇਸ਼ ਦੇ ਵਿੱਚ ਹਜੇ AIDS ਦੇ ਕੇਸ ਨਹੀਂ ਘਟੇ, ਬਟ ਮੌਤਾਂ ਘਟ ਗਈਆਂ ਨੇ। ਅਸੀਂ ਬੰਦਿਆਂ ਨੂੰ ਇਸ ਲਾਇਕ ਕਰ ਦਿੱਤਾ ਦਵਾਈ ਦੇ ਦੇ ਕੇ ਦੇ ਦੇ ਕੇ ਕਿ ਉਹ ਆਪਦੀ ਉਮਰ ਜਿਹੜੀ ਉਹ ਵਧਾ ਰਹੇ ਨੇ ਹੌਲੀ ਹੌਲੀ ਹੌਲੀ। ਸੋ ਦੁਨੀਆ ਦੇ ਜਿਹੜੇ ਮੇਨ ਮੁਲਕ ਨੇ, ਇਫੈਕਟਡ ਮੁਲਕ ਨੇ, ਉਹਨਾਂ ਵਿੱਚੋਂ ਭਾਰਤ ਇੱਕ ਆ। ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਦੀ ਜੇ ਗੱਲ ਕਰੀਏ, ਐਚ I we case ਜਿਹੜੇ ਹੈਗੇ ਉਹ ਹੌਲੀ ਹੌਲੀ ਘਟੇ ਵੀ ਨੇ, ਚੁਤਾਲੀ ਪਰਸੈਂਟ ਘਟੇ ਆ। ਜੇ ਦੁਨੀਆ ਦੀ ਗੱਲ ਕਰ ਲਈਏ, ਦੁਨੀਆ ਵਿੱਚ ਜਿਹੜੇ ਕੇਸ ਘਟਣ ਦੀ ਦਰ ਉਹ ਉਨਤਾਲੀ ਪਰਸੈਂਟ ਹੈ। ਹੁਣ ਇਹ ਬੜੀ ਇੰਪੋਰਟੈਂਟ ਸਟੇਟਮੈਂਟ ਹੈ, ਐਗਜ਼ਾਮੀਨਰ ਪੁੱਛ ਸਕਦਾ ਆ, ਲਿਖ ਦਿੰਦਾ ਹੁੰਦਾ ਕਿ ਇੰਡੀਆ ਦੇ ਵਿੱਚ ਜਿਹੜੀ ਐਚ I we decline ਹੋਏ ਆ ਕੇਸਿਸ, ਉਹ ਗਲੋਬਲ ਨਾਲੋਂ ਜ਼ਿਆਦਾ ਆ, ਘੱਟ ਆ, ਕੁਛ ਇੱਦਾਂ ਦਾ। ਸੋ ਯਾਦ ਰੱਖਿਓ, ਦੁਨੀਆ ਨਾਲੋਂ ਭਾਰਤ ਦੇ ਵਿੱਚ ਜ਼ਿਆਦਾ ਤੇਜ਼ੀ ਨਾਲ ਐਚ I we case ਘਟ ਰਹੇ ਆ, ਡਿਕਲਾਈਨ ਹੋ ਰਿਹਾ। ਕਿਉਂ? ਕਿਉਂਕਿ ਅਸੀਂ ਤੇ ਕੰਮ ਕਰ ਰਹੇ ਹਾਂ ਜੀ। ਸੋ ਕੰਮ ਕੀ ਕਰ ਰਿਹਾ? ਸਰਕਾਰ ਨੇ ਕਾਫੀ ਸਾਰੇ ਇਨੀਸ਼ੀਏਟਿਵ ਲਿਆ, ਜਿਵੇਂ ਕਿ ਇੱਕ ਇਨੀਸ਼ੀਏਟਿਵ ਸੀਗਾ ਪਚਾਨਵੇਂ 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 ਟਾਰਗੇਟ, ਯਾਨੀ ਕਿ ਪਚਾਨਵੇਂ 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 ਟਾਰਗੇਟ। ਸੋ ਇੱਕ ਟਾਰਗੇਟ ਜਿਹੜਾ ਦੋ ਹਜ਼ਾਰ ਤੀਹ ਤੱਕ ਅਸੀਂ ਪੂਰਾ ਕਰਨਾ ਜੀ। ਇਹਦੇ ਵਿੱਚ ਇਹ ਹੁਣ ਯਾਦ ਰੱਖਿਓ, ਐਗਜ਼ਾਮ ਕੁਐਸਚਨ ਆ ਚੁੱਕਾ ਕਿ ਪਚਾਨਵੇਂ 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 ਟਾਰਗੇਟ ਕਿਸ ਨਾਲ ਰਿਲੇਟਡ ਹੈ? That is related to the H I V AIDS। ਇਹਦੇ ਵਿੱਚ ਕੀ ਆ, ਦੋ ਹਜ਼ਾਰ ਤੀਹ ਤੱਕ ਆਪਾਂ ਇਹਨੂੰ ਅਚੀਵ ਕਰਨਾ, ਇਹ ਵੀ ਯਾਦ ਰੱਖਣਾ ਆ। ਕਹਿੰਦੇ ਪਚਾਨਵੇਂ ਪਰਸੈਂਟ ਪਹਿਲਾਂ ਅਸੀਂ ਲੱਭਣੇ ਆ, ਉਹਨਾਂ ਨੂੰ ਡਾਇਗਨੋਸ ਕਰਨਾ ਆ ਤੇ ਫਿਰ ਉਹਨਾਂ ਨੂੰ ਅਸੀਂ ਟਰੀਟ ਕਰਨਾ ਆ। ਸੋ ਇਹ ਸਾਡਾ ਟਾਰਗੇਟ ਹੈ ਐਚ I ਵੀ ਦੇ ਪਚਾਨਵੇਂ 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 ਟਾਰਗੇਟ ਨੂੰ ਲੈ ਕੇ। ਪਹਿਲਾਂ ਇਹ ਨੱਬੇ ਨੱਬੇ ਟਾਰਗੇਟ ਸੀਗਾ ਜੋ ਕਿ ਦੋ ਹਜ਼ਾਰ ਵੀਹ ਵਾਲਾ ਸੀਗਾ, ਸੋ ਇਹਨੂੰ ਅਸੀਂ ਵਧਾ ਕੇ ਪਚਾਨਵੇਂ ਕਰ ਦਿੱਤਾ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਹਿੰਦੇ ਵੀ ਸਾਨੂੰ ਦੋ ਹਜ਼ਾਰ ਤੀਹ ਤੱਕ ਮੈਕਸਿਮਮ ਕੇਸ ਜਿਹੜੇ ਹੈਗੇ ਉਹ ਦੇਖ ਸਕੀਏ ਤੇ ਉਹਨਾਂ ਨੂੰ ਥੈਰੇਪੀ ਵੀ ਜਿਹੜੀ ਦੇ ਕੇ ਠੀਕ ਕਰ ਸਕੀਏ। ਇਹਦੇ ਨਾਲ ਨਾਲ ਅਸੀਂ ਨੈਸ਼ਨਲ AIDS ਕੰਟਰੋਲ ਪ੍ਰੋਗਰਾਮ ਵੀ ਚਲਾਇਆ ਫੇਜ਼ ਪੰਜ, ਜਿਸ ਦੇ ਵਿੱਚ ਅਸੀਂ ਅੱਸੀ ਪਰਸੈਂਟ ਡੈਥ ਜਿਹੜੀ ਉਹ ਘਟਾਈ ਆ ਜੀ, ਰਿਡਿਊਸ ਕੀਤੀ ਆ, ਤੇ ਜੋ ਕਿ ਸਾਡੇ ਕੋਲੇ ਦੋ ਹਜ਼ਾਰ ਪੱਚੀ ਛੱਬੀ ਤੱਕ ਅਸੀਂ ਇਸ ਨੂੰ ਜ਼ਰੂਰ ਲੈ ਕੇ ਆਵਾਂਗੇ। ਸਾਡਾ ਮਤਲਬ ਟਾਰਗੇਟ ਆ, ਦੋ ਹਜ਼ਾਰ ਦਸ ਦੀ ਡੈਡਲਾਈਨ ਆ। ਸੋ ਉਸ ਜਦੋਂ ਉਸ ਸਮੇਂ ਜਿੰਨੀ ਮੌਤ ਹੁੰਦੀ ਸੀਗੀ, ਉਸ ਮੌਤ ਨੂੰ ਅਸੀਂ ਘਟਾ ਕੇ ਅੱਸੀ ਪਰਸੈਂਟ ਤੱਕ ਲੈ ਆਂਦਾ ਹੈ। ਉਸ ਤੋਂ ਬਾਅਦ ਹੋਰ ਸਾਡੇ ਕੋਲ ਕੀ ਕੀਤਾ ਗਿਆ ਜੀ? H I V and AIDS prevention and control law ਵੀ ਸਾਡੇ ਕੋਲ ਹੈ ਦੋ ਹਜ਼ਾਰ ਸਤਾਰਾਂ। ਸੋ ਇਹਦੇ ਵਿੱਚ ਵੀ ਅਸੀਂ ਸੋਚ ਰਹੇ ਹਾਂ ਕਿ ਵੀ ਕਿਵੇਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਕਿਵੇਂ ਲੋਕਾਂ ਨੂੰ AIDS ਬਾਰੇ ਦੱਸਿਆ ਜਾਵੇ, ਤੇ ਨਾਲ ਦੀ ਨਾਲ ਇੱਕ ਮਿਸ਼ਨ ਸੰਪਰਕ ਕਰਕੇ ਵੀ ਅਸੀਂ ਚਲਾਇਆ। ਸੋ ਇਹ ਕੁਝ ਇਨੀਸ਼ੀਏਟਿਵ ਨੇ ਸਰਕਾਰ ਦੇ ਦੁਆਰਾ ਜਿਹੜੇ ਚਲਾਏ ਗਏ ਨੇ to control the H I V AIDS. ਸੋ ਯਾਦ ਰੱਖਣਾ ਜੀ। ਸੋ ਇਹ ਸੀ ਸਾਡੇ ਕੋਲੇ ਐਚ I we AIDS ਦੇ ਬਾਰੇ। ਹੁਣ ਸਾਡੇ ਕੋਲ ਅਗਲੀ ਬਿਮਾਰੀ ਹੈਗੀ ਜੀ POLIO.
ਪੋਲੀਓ ਦੇ ਵਿੱਚੋਂ ਵੀ ਕੁਐਸਚਨ ਬਣ ਜਾਂਦੇ ਨੇ। ਜਦੋਂ ਅਸੀਂ ਪੋਲੀਓ ਦੀ ਗੱਲ ਕਰਦੇ ਹਾਂ ਤਾਂ ਅਸੀਂ ਅਕਸਰ ਦੇਖਿਆ ਹੋਊਗਾ ਕਿ ਇਸ ਤਰੀਕੇ ਦੇ ਬੱਚੇ ਹੁੰਦੇ ਨੇ ਕਿ ਜਿਨ੍ਹਾਂ ਦੇ ਸਰੀਰ ਦੇ ਅੰਗ ਜਿਹੜੇ ਉਹ ਕੰਮ ਨਹੀਂ ਕਰਦੇ, ਬਾਹਾਂ, ਹੱਥ, ਲੱਤਾਂ। ਸੋ ਯਾਨੀ ਕਿ ਪੋਲੀਓ ਜਿਹੜਾ ਹੈਗਾ ਨਰਵ ਸਿਸਟਮ ਨੂੰ ਇੰਪੈਕਟ ਕਰਦਾ। ਜਿਵੇਂ ਐਚ I we AIDS ਕਾਹਨੂੰ ਇੰਪੈਕਟ ਕਰਦਾ ਸੀਗਾ ਸਾਡੇ? ਹਾਂਜੀ, ਕਾਹਨੂੰ ਕਰਦਾ ਸੀ ਸਰ? ਉਹ ਕਰਦਾ ਸੀ ਸਾਡੇ ਜੀ ਇਮਿਊਨਿਟੀ ਨੂੰ, ਇਹ ਕਰਦਾ ਸਾਡੇ ਨਰਵ ਸਿਸਟਮ ਨੂੰ। ਸੋ ਇੰਨਾ ਕਲੀਅਰ ਹੋਣਾ ਚਾਹੀਦਾ ਸਾਨੂੰ। ਹੁਣ ਆਪਾਂ ਇਹਦੇ ਬਾਰੇ ਪੜ੍ਹੀਏ। ਪੋਲੀਓ ਇੱਕ ਵਾਇਰਲ ਡਿਜ਼ੀਜ਼ ਹੈ, ਇਹ ਵੀ ਵਾਇਰਸ ਤੋਂ ਹੀ ਫੈਲਦੀ ਹੈ ਤੇ ਇਹ ਪੈਰਾਲਾਈਜ਼ ਕਰ ਦਿੰਦੀ ਹੈ ਬੱਚਿਆਂ ਨੂੰ, ਨਰਵ ਸਿਸਟਮ ਤੇ ਇੰਪੈਕਟ ਕਰਦੀ ਹੈ ਤੇ ਲਾਈਫ ਥ੍ਰੈਟਨਿੰਗ ਡਿਜ਼ੀਜ਼ ਹੈ। ਇਹ ਵੀ ਇੱਕ ਬਹੁਤ ਬਿਮਾਰੀ, ਭੈੜੀ ਬਿਮਾਰੀ ਹੈ। ਬਸ ਇੱਕ ਗੱਲ ਦਾ ਧਿਆਨ ਰੱਖਿਓ ਵੀ ਕਿਹਨੂੰ ਕਿਹਨੂੰ ਨਰਵ ਸਿਸਟਮ ਨੂੰ ਤੇ ਬੱਚਿਆਂ ਨੂੰ ਇੰਪੈਕਟ ਕਰਦੀ ਹੈ, ਵੱਡੇ ਹੋਏ ਬੰਦੇ ਨੂੰ ਨਹੀਂ ਕਰਦੀ, ਬਚਪਨ ਦੇ ਵਿੱਚ ਹੀ ਇੰਪੈਕਟ ਕਰਦੀ ਹੁੰਦੀ ਹੈ। ਸੋ ਪੋਲੀਓ ਕਾਦੇ ਕਰ ਕਿਹੜੇ ਵਾਇਰਸ ਕਰਕੇ ਹੁੰਦਾ? Polio virus. Polio is caused by polio virus, ਯਾਨੀ ਕਿ ਪੋਲੀਓ ਜਿਹੜੀ ਬਿਮਾਰੀ ਹੈ ਉਹ ਪੋਲੀਓ ਵਾਇਰਸ ਕਰਕੇ ਹੁੰਦੀ ਹੈ ਤੇ ਇਹ ਬਿਮਾਰੀ ਖਾਸ ਕਰਕੇ ਗੰਦਾ ਖਾਣਾ ਕਰਕੇ ਜਾਂ ਗੰਦੇ ਜਰਮਸ ਕਰਕੇ ਫੈਲ ਜਾਂਦੀ ਹੈ, ਠੀਕ ਹੈ। ਇੱਕ ਜਗ੍ਹਾ ਦੂਜੀ ਜਗ੍ਹਾ ਪਰਸਨ ਟੂ ਪਰਸਨ ਫੈਲਦੀ ਹੈ, ਵੀ ਅਸੀਂ ਯਾਦ ਰੱਖਣਾ ਆ। ਹੁਣ ਇਹ ਬਿਮਾਰੀ ਜਿਹੜੀ ਫੈਲਦੀ ਕਿਸ ਤਰੀਕੇ ਨਾਲ ਦੇਖਿਆ ਜਾਵੇ, ਸਪਰੈਡ ਕਿਵੇਂ ਹੁੰਦੀ ਹੈ? ਪ੍ਰਾਇਮਰਲੀ ਜੋ ਸਾਡੇ ਕੋਲੇ ਫੀਸ਼ੀਅਲ ਓਰਲ ਰੂਟ ਹੁੰਦਾ, ਯਾਨੀ ਕਿ ਬੰਦੇ ਦੇ ਮੂੰਹ ਰਾਹੀਂ ਇਹ ਫੈਲ ਜਾਂਦੀ ਹੈ। ਸੋ ਜੇ ਕਿਸੇ ਇੱਕ ਬੱਚੇ ਨੂੰ ਹੋਇਆ ਪਿਆ ਆ ਪੋਲੀਓ, ਉਹਦੇ ਤੋਂ ਵਾਇਰਸ ਦੂਜੇ ਬੱਚੇ ਤੱਕ ਉਹ ਫੈਲ ਸਕਦਾ ਹੈ ਜੀ। ਕਿੱਦਾਂ? ਮੰਨ ਲਓ ਉਹਨੇ ਮਾੜਾ ਖਾਣਾ ਖਾ ਲਿਆ ਜਾਂ ਕਿਸੇ ਪੋਲੀਓ ਹੋਏ ਬੱਚੇ ਦਾ ਜੂਠਾ ਖਾਣਾ ਖਾ ਲਿਆ, ਪੋਲੀਓ ਹੋਏ ਬੱਚੇ ਦਾ ਜੂਠਾ ਪਾਣੀ ਪੀ ਲਿਆ, ਜਾਂ ਉਸ ਪੋਲੀਓ ਹੋਏ ਬੱਚੇ ਨੇ ਕਿਤੇ ਪੋਟੀ ਕੀਤੀ, ਉਸ ਪੋਟੀ ਰਾਹੀਂ ਵਾਇਰਸ ਅੰਦਰ ਜਾ ਸਕਦਾ, ਦੂਜੇ ਬੱਚੇ ਦੇ ਕੋਲ ਬੈਠਾ ਉਹ ਸਮੈਲ ਰਾਹੀਂ ਚਲਾ ਗਿਆ ਅੰਦਰ, ਜਾਂ ਉਹਨੇ ਪੋਲੀਓ ਹੋਏ ਬੱਚੇ ਨੇ ਥੁੱਕ ਦਿੱਤਾ ਆ ਤਾਂ ਦੂਜੇ ਬੱਚੇ ਤੱਕ ਚਲਾ ਗਿਆ। ਸੋ ਇਹਨਾਂ ਕਾਰਨਾਂ ਕਰਕੇ ਜਾਂ ਇਹਨਾਂ ਚੀਜ਼ਾਂ ਨਾਲ ਜਿਹੜਾ ਇਹ ਅੰਦਰ ਚਲਾ ਜਾਂਦਾ ਹੈ ਵਾਇਰਸ ਇੱਕ ਬੱਚੇ ਤੋਂ ਦੂਜੇ ਬੱਚੇ ਦੇ ਵਿਚਕਾਰ। ਯਾਦ ਰੱਖਿਓ, ਮੈਂ ਬੜੇ ਧਿਆਨ ਨਾਲ ਤੁਹਾਨੂੰ ਦੱਸਿਆ ਜੀ। ਹੁਣ ਇਹ ਜ਼ਿਆਦਾਤਰ ਜਿਹੜਾ ਇੰਪੈਕਟ ਕਰਦਾ ਉਹ ਬੱਚਿਆਂ ਨੂੰ ਪੰਜ ਸਾਲ ਤੋਂ ਥੱਲੇ ਥੱਲੇ ਇੰਪੈਕਟ ਕਰਦਾ। ਜਦੋਂ ਬੱਚਾ ਪੰਜ ਸਾਲ ਤੋਂ ਉੱਤੇ ਹੋ ਗਿਆ ਫਿਰ ਇਹ ਬਿਮਾਰੀ ਇਫੈਕਟ ਨਹੀਂ ਕਰਦੀ, ਉਦੋਂ ਪਹਿਲਾਂ ਹੀ ਕਰਦੀ ਹੈ ਜੀ, ਠੀਕ ਹੈ। ਇਫੈਕਟ ਕਿੱਥੇ ਕਰਦੀ ਹੈ? ਨਰਵ ਸਿਸਟਮ ਤੇ, ਤੇ ਜਿਵੇਂ ਹੀ ਨਰਵ ਸਿਸਟਮ ਤੇ ਇਫੈਕਟ ਕੀਤਾ ਤੇ ਬੱਚਾ ਪੈਰਾਲਾਈਜ਼ ਹੋ ਜਾਂਦਾ ਹੈ। ਓਕੇ ਜੀ। ਹੁਣ ਉਸ ਤੋਂ ਬਾਅਦ ਕਹਿੰਦੇ ਸਿੰਪਟਮ ਦੀ ਗੱਲ ਕਰ ਲਈਏ, ਜੇ ਪੋਲੀਓ ਵਾਲੇ ਬੱਚੇ ਦੇ ਵੈਸੇ ਕੋਈ ਖਾਸ ਸਿੰਪਟਮ ਨਹੀਂ ਹੁੰਦੇ, ਪਤਾ ਨਹੀਂ ਲੱਗਦਾ ਕਿ ਇਸ ਬੱਚੇ ਨੂੰ ਪੋਲੀਓ ਹੈਗਾ, ਲੇਕਿਨ ਹਾਂ ਹੁਣ ਉਹਦੀ ਇਮਿਊਨਿਟੀ ਨੂੰ ਕਮਜ਼ੋਰ ਕਰ ਰਿਹਾ, ਨਰਵ ਸਿਸਟਮ ਨੂੰ ਵੀਕ ਕਰ ਰਿਹਾ, ਤਾਂ ਉਹੀ ਨਾ ਮਾੜੇ ਮੋਟੇ ਜਿਹੜੇ ਸਿੰਪਟਮ ਦੇ, ਬੁਖਾਰ ਚੜੂਗਾ, ਸਰ ਦਰਦ ਹੋਊਗਾ ਬੱਚੇ ਦਾ, ਬਾਡੀ ਪੇਨ ਹੋਊਗੀ ਉਸਨੂੰ, ਹੋ ਸਕਦਾ ਉਹਦੇ ਸਰੀਰ ਦੇ ਅੰਗ ਦੁਖਣ, ਥਕਾਵਟ ਮਹਿਸੂਸ ਹੋਊਗੀ। ਸੋ ਇਹ ਕੁਝ ਸਿੰਪਟਮ ਹੁੰਦੇ ਨੇ, ਲੇਕਿਨ ਇਸ ਬਿਮਾਰੀ ਨਾਲ ਜਿਹੜਾ ਹੈਗਾ ਉਹ ਪਰਮਾਨੈਂਟ ਪੈਰਾਲਾਈਜ਼ ਹੋ ਜਾਂਦਾ ਬੱਚਾ। ਸੋ ਇਹ ਬਹੁਤ ਠੀਕ ਨਹੀਂ ਹੁੰਦਾ, ਮਤਲਬ ਜਦੋਂ ਇੱਕ ਵਾਰ ਪੋਲੀਓ ਹੋ ਗਿਆ ਤਾਂ ਉਹ ਪਰਮਾਨੈਂਟ ਪੈਰਾਲਾਈਜ਼ ਹੋਣ ਦੇ ਚਾਂਸ ਉਹਦੇ ਵੱਧ ਜਾਂਦੇ ਆ, ਚਾਹੇ ਉਹ ਕੋਈ ਵੀ ਮਸਲ ਆ, ਉਹਦੇ ਪੈਰਾਂ ਦੇ ਮਸਲ, ਹੱਥਾਂ ਦੇ ਮਸਲ, ਈਵਨ ਬਰੀਥਿੰਗ ਮਸਲ ਤੱਕ ਵੀ ਉਹ ਇੰਪੈਕਟ ਕਰ ਜਾਂਦਾ ਹੈ ਪੋਲੀਓ।
ਪ੍ਰੀਵੈਂਸ਼ਨ ਐਂਡ ਕਿਉਰ, ਹਾਂਜੀ, ਆਪਾਂ ਕਰ ਸਕਦੇ ਹਾਂ। ਸੋ ਇਹਦੀ ਕੋਈ ਕਿਉਰ ਨਹੀਂ ਹੈਗੀ, ਮਤਲਬ ਜਦੋਂ ਇੱਕ ਵਾਰ ਬਿਮਾਰੀ ਹੋ ਗਈ, ਇਹਨੂੰ ਅਸੀਂ ਠੀਕ ਨਹੀਂ ਕਰ ਸਕਦੇ, ਲੇਕਿਨ ਪ੍ਰੀਵੈਂਟ ਜ਼ਰੂਰ ਕਰ ਸਕਦੇ ਹਾਂ। ਪ੍ਰੀਵੈਂਸ਼ਨ ਦੀ ਪੋਸੀਬਲ ਹੈਗੀ ਆ। ਅਸੀਂ ਬੱਚੇ ਨੂੰ ਉਸ ਤਰੀਕੇ ਦੀ ਇਮਿਊਨਿਟੀ ਪਹਿਲਾਂ ਹੀ ਉਹਦੀ ਸਟਰੋਂਗ ਕਰ ਦਿੰਦੇ ਹਾਂ ਤਾਂ ਕਿ ਉਹ ਬੱਚੇ ਨੂੰ ਇਹ ਵਾਇਰਸ ਇਫੈਕਟ ਨਾ ਕਰੇ। ਕਿੱਦਾਂ ਜੀ? ਵੈਕਸੀਨੇਸ਼ਨ ਦੇ ਰਾਹੀਂ। ਅਸੀਂ ਬੱਚੇ ਨੂੰ ਪਹਿਲਾਂ ਹੀ POLIO ਵਾਲੀ ਵੈਕਸੀਨੇਸ਼ਨ ਦੇ ਦਿੰਦੇ ਹਾਂ। ਇਹ ਵੈਕਸੀਨੇਸ਼ਨ ਦੋ ਤਰੀਕਿਆਂ ਨਾਲ ਦਿੱਤੀ ਜਾਂਦੀ ਹੈ। ਆਪਾਂ ਦੇਖੀਦਾ ਪਿੰਡਾਂ ਵਿੱਚ POLIO ਦੀਆਂ ਬੂੰਦਾਂ ਪਿਲਾਈਆਂ ਜਾਂਦੀਆਂ ਨੇ। ਇੱਕ ਤਾਂ ਉਹ ਤਰੀਕਾ ਹੋ ਗਿਆ ਕਿ ਬੱਚੇ ਨੂੰ POLIO ਦੀਆਂ ਬੂੰਦਾਂ ਪਿਲਾ ਦਿਓ, ਯਾਨੀ ਕਿ ਓਰਲ ਰੂਟ ਰਾਹੀਂ, ਤੇ ਦੂਜਾ ਹੁੰਦਾ ਸਾਡੇ ਕੋਲ ਇੰਜੈਕਟੇਬਲ, ਯਾਨੀ ਕਿ ਇੰਜੈਕਸ਼ਨ ਦੇ ਰਾਹੀਂ। ਸੋ POLIO ਦੀਆਂ ਬੂੰਦਾਂ ਦੀ ਗੱਲ ਕਰ ਲਈਏ। ਹਾਂ, ਉਦੋਂ ਪਹਿਲਾਂ ਸਾਈਕਲ ਕੀ ਆ POLIO ਦਾ? POLIO ਪਹਿਲਾਂ ਵਾਇਰਸ ਬੱਚੇ ਦੇ ਨੱਕ ਰਾਹੀਂ ਜਾਂ ਮੂੰਹ ਰਾਹੀਂ ਜਾਂਦਾ, ਫਿਰ ਉਹ ਜਾ ਕੇ ਬੱਚੇ ਦੇ ਲੀਵਰ ਤੱਕ ਇੰਪੈਕਟ ਕਰਦਾ ਵਾਇਰਸ, ਉਹਦੇ ਜਿਹੜੇ ਹੈਗੇ ਇੰਟੈਸਟਾਈਨ ਸੈੱਲ ਨੂੰ ਇੰਪੈਕਟ ਕਰਦਾ ਆ, ਉਦੋਂ ਬਾਅਦ ਫਿਰ ਉਹਦੇ ਨਰਵ ਸਿਸਟਮ ਨੂੰ ਜਾ ਕੇ ਇੰਪੈਕਟ ਕਰਦਾ ਤੇ ਫਿਰ ਉਹਨੂੰ ਪੈਰਾਲਾਈਜ਼ ਕਰ ਦਿੰਦਾ ਤੇ ਫਿਰ ਉਹ ਵਾਇਰਸ ਅੱਗੇ ਵੀ ਜਾਂਦਾ ਆ, ਬੱਚਾ ਉਸ ਵਾਇਰਸ ਨੂੰ ਅੱਗੇ ਵੀ ਫੈਲਾਉਂਦਾ ਹੈ। ਸੋ ਇਹਨੂੰ ਕੰਟਰੋਲ ਕਰਨਾ ਬਹੁਤ ਹੀ ਜ਼ਰੂਰੀ ਹੈ ਜੀ। ਹੁਣ ਦਵਾਈ ਜਿਹੜੀ ਵੈਕਸੀਨੇਸ਼ਨ ਦਿੱਤੀ ਜਾਂਦੀ ਹੈ, ਮੈਂ ਦੱਸਿਆ ਦੋ ਤਰੀਕੇ ਨਾਲ ਦਿੱਤੀ ਜਾਂਦੀ ਹੈ। ਪਹਿਲਾ ਸਾਡੇ ਕੋਲ ਓਰਲ POLIO ਵੈਕਸੀਨ, ਯਾਨੀ ਕਿ ਮੂੰਹ ਦੇ ਰਾਹੀਂ ਅਸੀਂ ਪਿਲਾਉਂਦੇ ਹਾਂ ਬੱਚੇ ਨੂੰ, POLIO ਦੀਆਂ ਬੂੰਦਾਂ ਪਿਲਾਉਂਦੇ ਹਾਂ ਜਦੋਂ ਉਹਦਾ ਜਨਮ ਹੁੰਦਾ ਆ। ਸੋ ਤਿੰਨ ਪ੍ਰਾਇਮਰੀ ਡੋਜ਼ ਹੁੰਦੀਆਂ ਨੇ, ਛੇ ਹਫ਼ਤਿਆਂ ਬਾਅਦ, ਦਸ ਹਫ਼ਤਿਆਂ ਬਾਅਦ ਤੇ ਚੌਦਾਂ ਹਫ਼ਤਿਆਂ ਬਾਅਦ। ਸੋ ਇਹ ਤਿੰਨ ਡੋਜ਼ ਬਹੁਤ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਅਸੀਂ ਬੂਸਟਰ ਡੋਜ਼ ਦੇਣੀ ਹੁੰਦੀ ਆ ਛੇ ਤੋਂ ਚੌਵੀ ਮੰਥ ਦੇ ਵਿੱਚ ਵਿੱਚ, ਜਦੋਂ ਛੇ ਤੋਂ ਚੌਵੀ, ਸੋਲਾਂ ਤੋਂ ਚੌਵੀ ਮੰਥ ਦੀ ਬੱਚੇ ਦੀ ਏਜ ਹੁੰਦੀ, ਯਾਨੀ ਕਿ ਲਗਭਗ ਦੋ ਸਾਲ ਤੱਕ। ਉਦੋਂ ਬਾਅਦ POLIO ਦੀਆਂ ਬੂੰਦਾਂ ਨਹੀਂ ਵੀ ਪਿਲਾਈਆਂ ਜਾਂਦੀਆਂ ਤਾਂ ਕੋਈ ਵੱਡਾ ਇਸ਼ੂ ਨਹੀਂ ਹੈਗਾ, ਲੇਕਿਨ ਪਿਲਾਉਣੀਆਂ ਫਿਰ ਵੀ ਚਾਹੀਦੀਆਂ ਨੇ, ਇਹ ਕੰਪਲਸਰੀ ਹੈ ਜੀ। ਇਹਦੀ ਅਸੀਂ ਇੰਜੈਕਟੇਬਲ ਦੀ ਗੱਲ ਕਰ ਲਈਏ, ਜਿਹੜਾ ਇੰਜੈਕਟੇਬਲ ਹੁੰਦਾ ਆ, ਸੋ ਇਹ ਵੀ ਬੱਚੇ ਨੂੰ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ ਤੇ ਇਹਦੀ ਐਡੀਸ਼ਨਲ ਡੋਜ਼ ਵੀ ਦਿੱਤੀ ਜਾਂਦੀ ਹੈ, ਖਾਸ ਕਰਕੇ ਤੀਜੀ ਐਡੀਸ਼ਨਲ ਡੋਜ਼ ਜੋ ਕਿ ਡੀ ਪੀ ਟੀ ਹੁੰਦੀ ਹੈ, ਡਿਪਥੇਰੀਆ, ਪਰਟੂਸਿਸ ਤੇ ਟੈਟਨਸ। ਸੋ ਇਹ ਤਿੰਨ ਡੀ ਪੀ ਟੀ ਦੀ ਫੁੱਲ ਫਾਰਮ ਲਾ ਲਓ। ਤੇ ਇਹ POLIO ਜਿਹੜਾ ਹੈਗਾ ਆ, ਇਸ ਦੀ ਬਿਮਾਰੀ ਜਾਂ ਇਹਦੀ ਵੈਕਸੀਨੇਸ਼ਨ ਨੂੰ ਯੂਨੀਵਰਸਲ ਇਮਿਊਨਾਈਜੇਸ਼ਨ ਪ੍ਰੋਗਰਾਮ ਦੇ ਅੰਡਰ ਵੀ ਰੱਖਿਆ ਗਿਆ ਹੈ, ਯਾਨੀ ਕਿ ਯੂ ਆਈ ਪੀ ਦੇ ਪ੍ਰੋਗਰਾਮ ਦੇ ਅੰਡਰ ਵੀ ਰੱਖਿਆ ਗਿਆ ਹੈ। ਬੱਚਿਆਂ ਨੂੰ ਹਸਪੀਟਲ ਦੇ ਵਿੱਚ ਫ੍ਰੀ ਆਫ ਕਾਸਟ ਜਦੋਂ ਬੱਚਾ ਜਨਮ ਲੈਂਦਾ ਹੈ, ਉਹਨੂੰ ਟੀਕੇ ਵੀ ਕਾਫੀ ਲੱਗਦੇ ਨੇ, ਜਿਨ੍ਹਾਂ ਵਿੱਚੋਂ POLIO ਦਾ ਇੰਜੈਕਸ਼ਨ ਤੇ POLIO ਦੀ ਦਵਾਈ ਵੀ ਹੁੰਦੀ ਹੈ। ਸੋ ਜੇ ਤੁਹਾਡੇ ਘਰੇ ਕਿਸੇ ਬੱਚੇ ਨੇ ਜਨਮ ਲਿਆ ਹੋਵੇ ਜਾਂ ਕਿਸੇ ਰਿਸ਼ਤੇਦਾਰੀ ਵਿੱਚ, ਤੁਸੀਂ ਹਸਪੀਟਲ ਜ਼ਰੂਰ ਉਹਨਾਂ ਨਾਲ ਰਹਿ ਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਕਿੰਨੀਆਂ ਉਹਦੇ ਵੈਕਸੀਨੇਸ਼ਨ ਲੱਗਦੀਆਂ ਨੇ, ਤਾਂ ਕਿ ਬੱਚੇ ਜਿਹੜੇ ਹੈਗੇ ਉਹ ਤੰਦਰੁਸਤ ਰਹਿਣ। ਓਕੇ ਜੀ। ਉਸ ਤੋਂ ਬਾਅਦ ਸਾਡੇ ਕੋਲ ਇੰਡੀਆ ਦੇ ਵਿੱਚ POLIO ਦੀ ਕੇਸ ਦੀ ਗੱਲ ਕਰ ਲਈਏ। ਵੈਸੇ ਤਾਂ ਇੰਡੀਆ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਾਂ ਇੰਡੀਆ ਨੂੰ POLIO ਫ੍ਰੀ ਘੋਸ਼ਿਤ ਕਰ ਚੁੱਕੇ ਹਾਂ, ਸਾਡੇ ਦੇਸ਼ ਦੇ ਵਿੱਚ POLIO ਦਾ ਕੋਈ ਵੀ ਕੇਸ ਨਹੀਂ ਹੈਗਾ। ਹੁਣ ਜੇ ਕਿਸੇ ਦੇਸ਼ ਨੂੰ POLIO ਫ੍ਰੀ ਘੋਸ਼ਿਤ ਕਰਨਾ ਹੋਵੇ ਤਾਂ ਕੀ ਕਰਨਾ ਪੈਂਦਾ ਆ? ਲਗਾਤਾਰ ਤਿੰਨ ਸਾਲ ਉਸ ਦੇਸ਼ ਦੇ ਵਿੱਚ ਕੋਈ ਵੀ ਸਾਨੂੰ ਜ਼ੀਰੋ ਕੇਸ ਦੇਖਣ ਦੀ ਲੋੜ ਹੈ, ਤੇ ਸਾਡੇ ਦੇਸ਼ ਦੇ ਵਿੱਚ ਲਗਾਤਾਰ ਇਦਾਂ ਹੋਇਆ ਆ। ਸੋ ਦੋ ਹਜ਼ਾਰ ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਸੋ ਉਹਨਾਂ ਸਾਲਾਂ ਦੇ ਵਿੱਚ ਸਾਡੇ ਇੱਥੇ ਕੋਈ ਵੀ POLIO ਦਾ ਕੇਸ ਨਹੀਂ ਹੈ, ਤਾਂ ਕਰਕੇ ਭਾਰਤ ਨੂੰ POLIO ਫ੍ਰੀ ਦੇਸ਼ ਅਨਾਉਂਸ ਕਰ ਦਿੱਤਾ ਗਿਆ। ਤੁਹਾਡੇ ਲਈ ਹੋਮਵਰਕ ਆ ਵੈਸੇ, ਦੁਨੀਆ ਦੇ ਵਿੱਚ ਇਸ ਸਮੇਂ ਕਿਹੜੇ ਇਦਾਂ ਦੇ ਮੁਲਕ ਆ ਜਿੱਥੇ POLIO ਹਜੇ ਵੀ ਹੈਗਾ ਆ? ਮਤਲਬ ਇਹ ਇੰਪੋਰਟੈਂਟ ਜਿਹਾ ਕੁਐਸਚਨ ਹੈ। ਸੋ ਇਹਦੇ ਨਾਲ ਨਾਲ ਹੀ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ POLIO ਕੈਂਪੇਨ ਵੀ ਚਲਾਏ ਗਏ ਨੇ। ਤੇ ਈਵਨ ਜੇ ਆਪਾਂ ਗੱਲ ਕਰ ਲਈਏ POLIO ਵਾਇਰਸ ਦਾ ਲਾਸਟ ਕੇਸ ਜਿਹੜਾ ਵਾਈਲਡ POLIO ਵਾਇਰਸ ਸਾਨੂੰ ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ। ਉਦੋਂ ਬਾਅਦ ਸਾਡੇ ਕੋਈ POLIO ਦਾ ਕੇਸ ਸਾਨੂੰ ਨਹੀਂ ਦੇਖਣ ਨੂੰ ਮਿਲਿਆ ਸਾਡੇ ਦੇਸ਼ ਦੇ ਵਿੱਚ। ਓਕੇ ਜੀ, ਫਿਰ ਹੈਗਾ TB, ਟਿਊਬਰਕਲੋਸਿਸ। ਇਹ ਵੀ ਬਹੁਤ ਇੰਪੋਰਟੈਂਟ ਹੈ ਜੀ, ਬੜੀ ਵਾਰ ਇਹ ਵੀ ਐਗਜ਼ਾਮ 'ਚ ਆ ਸਕਦਾ ਆ, ਆਇਆ ਵੀ ਹੋਇਆ ਤੇ ਅੱਗੇ ਵੀ ਆ ਜਾਊਗਾ। ਹੁਣ ਜਿਵੇਂ ਅਸੀਂ ਆਲਰੇਡੀ ਪਹਿਲਾਂ ਦੋ ਬਿਮਾਰੀਆਂ ਪੜ੍ਹ ਚੁੱਕੇ ਹਾਂ, ਦੋਨੋਂ ਦੀਆਂ ਦੋਨੋਂ ਵਾਇਰਲ ਡਿਜ਼ੀਜ਼ ਸੀਗੀਆਂ, ਯਾਨੀ ਕਿ ਵਾਇਰਸ ਤੋਂ ਫੈਲਦੀਆਂ ਸੀਗੀਆਂ, ਲੇਕਿਨ ਟਿਊਬਰਕਲੋਸਿਸ ਯਾਨੀ ਕਿ TB ਇਹ ਵਾਇਰਸ ਤੋਂ ਨਹੀਂ ਫੈਲਦੀ, ਇਹ ਬੈਕਟੀਰੀਆ ਤੋਂ ਫੈਲਦੀ ਹੈ ਜੀ। ਸੋ ਇਹ ਕੀ ਸਾਡੇ ਕੋਲੇ ਬੈਕਟੀਰੀਅਲ ਡਿਜ਼ੀਜ਼ ਹੈ। ਪਹਿਲੀ ਗੱਲ ਤਾਂ ਇਹੀ ਯਾਦ ਰੱਖਣਾ ਆ। ਹਾਲਾਂਕਿ ਜੇ ਅਸੀਂ ਬਿਮਾਰੀਆਂ ਬਾਰੇ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਜਾਵਾਂਗੇ, ਸਾਡੇ ਕੋਲੇ ਬਹੁਤ ਡਿਟੇਲ ਹੈ ਪੜ੍ਹਨ ਨੂੰ, ਲੇਕਿਨ ਪਹਿਲਾਂ ਘੱਟੋ ਘੱਟ ਅਸੀਂ ਉਨਾ ਕੁ ਪੜ੍ਹ ਲਈਏ ਜਿੰਨਾ ਸਾਡੇ ਲਈ ਜ਼ਰੂਰੀ ਹੈ, ਜਿੱਥੋਂ ਮੇਨ ਮੇਨ ਕੁਐਸਚਨ ਬਣ ਸਕਦੇ ਆ। ਪਹਿਲਾ ਕੁਐਸਚਨ ਤਾਂ ਇੱਥੋਂ ਬਣ ਜਾਂਦਾ ਕਿ ਇਹਨਾਂ ਵਿੱਚੋਂ ਕਿਹੜੀ ਵਾਇਰਲ ਡਿਜ਼ੀਜ਼ ਹੈ, ਕਿਹੜੀ ਬੈਕਟੀਰੀਅਲ ਡਿਜ਼ੀਜ਼ ਹੈ। So T B is a bacterial disease, ਜਿਹੜੀਆਂ ਦੋ ਅਸੀਂ ਪਹਿਲਾਂ ਪੜ੍ਹੀਆਂ ਉਹ ਵਾਇਰਲ ਡਿਜ਼ੀਜ਼ ਨੇ। ਓਕੇ, ਸੋ ਇਹ ਵੀ ਜਦੋਂ ਜਾਂਦੀ ਹੈ ਸਰੀਰ ਦੇ ਵਿੱਚ ਤਾਂ ਇਹ ਬੰਦੇ ਨੂੰ ਜਿਹੜਾ ਹੈਗਾ ਉਹ ਇਨਫੈਕਸ਼ਨ ਕਰਦੀ ਹੈ, ਬੰਦੇ ਦੇ ਲੰਗਸ, ਫੇਫੜਿਆਂ ਨੂੰ ਖਰਾਬ ਕਰਦੀ ਹੈ, ਬੰਦੇ ਦੇ ਨਰਵ ਸਿਸਟਮ ਉੱਤੇ ਹਮਲਾ ਕਰਦੀ ਹੈ, ਬੰਦੇ ਦੇ ਦਿਮਾਗ ਯਾਨੀ ਕਿ ਮਾਈਂਡ ਦੇ ਵਿੱਚ ਵੀ ਇਹ ਕੋਈ ਨਾ ਕੋਈ ਇਸ਼ੂ ਕ੍ਰੀਏਟ ਕਰ ਦਿੰਦੀ ਹੈ, ਤੇ ਈਵਨ ਸਪਾਈਨਲ, ਜੋ ਸਾਡੀ ਸਪਾਈਨ ਆ, ਉੱਥੇ ਵੀ ਇਹ ਹਮਲਾ ਕਰਦੀ ਹੈ। ਹੁਣ ਇਹ ਬੈਕਟੀਰੀਅਲ ਡਿਜ਼ੀਜ਼ ਹੈ। ਓਕੇ ਜੀ, ਟਿਊਬਰਕਲੋਸਿਸ ਦੀ ਗੱਲ ਕਰ ਲਈਏ ਤਾਂ ਇਹ ਕਿਹਨੂੰ ਇਫੈਕਟ ਕਰਦੀ ਹੈ? ਲੰਗਸ ਨੂੰ, ਮੈਂ ਜਿਵੇਂ ਦੱਸ ਚੁੱਕਾ ਹਾਂ, ਨਾਲ ਦੀ ਨਾਲ ਹੀ ਸਾਡੇ ਹੋਰ ਬਾਡੀ ਪਾਰਟਸ ਨੂੰ ਵੀ ਇਨਕਲੂਡ, ਜਿਹਦੇ ਵਿੱਚ ਸਾਡੇ ਕੋਲ ਚਾਹੇ ਉਹ ਗਲੈਂਡਸ ਹੋ ਗਈਆਂ, ਸਾਡੀਆਂ ਬੋਨਸ ਹੋ ਗਈਆਂ ਤੇ ਸਾਡਾ ਨਰਵ ਸਿਸਟਮ ਵੀ ਹੋ ਗਿਆ ਜੀ। ਟੀਬੀ ਇੱਕ ਸੀਰੀਅਸ ਬਿਮਾਰੀ ਹੈ ਜੋ ਕਿ ਕਿਉਰੇਬਲ ਵੀ ਹੈ, ਅਸੀਂ ਇਹਨੂੰ ਠੀਕ ਵੀ ਕਰ ਸਕਦੇ ਹਾਂ ਵਿਦ ਐਂਟੀਬਾਇਓਟਿਕ ਟਰੀਟਮੈਂਟ। ਹੁਣ ਇਹ ਦੋ ਜਿਹੜੀਆਂ ਪਹਿਲਾਂ ਦੋ ਬਿਮਾਰੀਆਂ ਪੜ੍ਹੀਆਂ ਉਹ ਕਿਉਰੇਬਲ ਨਹੀਂ ਸੀ। ਹੁਣ ਇਹ ਇੰਪੋਰਟੈਂਟ ਪੁਆਇੰਟ ਆ ਬੱਚੇ, ਧਿਆਨ ਰੱਖਣਾ। ਕਿਉਰੇਬਲ ਦਾ ਮਤਲਬ ਉਹਨੂੰ ਅਸੀਂ ਠੀਕ ਨਹੀਂ ਸੀ ਕਰ ਸਕਦੇ, ਪ੍ਰੀਵੈਂਟ ਕਰ ਸਕਦੇ ਸੀ ਕਿ ਵੀ ਬਚ ਜਾਈਏ ਤੋਂ ਬਚ, ਜਿੰਨਾ ਬਚ ਹੁੰਦਾ ਬਚ ਜਾਈਏ, ਲੇਕਿਨ ਜੇ ਟੀਬੀ ਹੋ ਗਈ ਤਾਂ ਆਪਾਂ ਇਹਨੂੰ ਠੀਕ ਵੀ ਕਰ ਸਕਦੇ ਹਾਂ, ਆਪਾਂ ਇਹਨੂੰ ਕਿਉਰ ਕਰ ਸਕਦੇ ਹਾਂ। ਸੋ ਇੰਪੋਰਟੈਂਟ ਪੁਆਇੰਟ ਹੋ ਗਿਆ ਜੀ, ਇਹ ਡਿਫਰੈਂਸ਼ੀਏਸ਼ਨ ਹੋ ਗਈ। ਸਿੰਪਟਮ ਦੀ ਗੱਲ ਕਰ ਲਈਏ, ਕਿਸੇ ਬੰਦੇ ਨੂੰ ਟੀਬੀ ਆ ਤਾਂ ਕਿੱਦਾਂ ਪਤਾ ਲੱਗਦਾ? ਪਹਿਲੀ ਗੱਲ ਤੁਹਾਨੂੰ ਖੰਘ ਆਉਂਦੀ ਆ, ਤਿੰਨ ਕੁ ਹਫ਼ਤੇ ਖੰਘ ਆਊਗੀ ਤਾਂ ਪਤਾ ਲੱਗ ਸਕਦਾ। ਲੰਬੂ ਵੀ ਕਹਿੰਦਾ ਸੀ ਨਾ, ਅਗਰ ਤਿੰਨ ਹਫ਼ਤੇ ਜ਼ਿਆਦਾ ਖਾਂਸੀ ਹੈ ਤਾਂ ਚੈੱਕ ਕਰਾ ਲਓ, ਕਹੀਂ ਆਪਕੋ ਟੀਬੀ ਤਾਂ ਨਹੀਂ ਹੈ। ਡੋਟਸ ਦਵਾਈ ਮਿਲਦੀ ਇਹਦੀ, ਠੀਕ ਆ, ਆਪਾਂ ਪੜ੍ਹਦੇ ਹਾਂ, ਦਵਾਈ ਲੈ ਲਓ ਭਾਈ। ਇਹਦੇ ਨਾਲ ਨਾਲ ਹੀ ਜੇ ਬੰਦੇ ਨੂੰ ਜ਼ਿਆਦਾਤਰ ਖੰਘ ਆਉਂਦੀ ਤਾਂ ਕਈ ਵਾਰ ਖੰਘ ਦੇ ਵਿੱਚ ਬਲੱਡ ਆਉਣ ਲੱਗ ਪੈਂਦਾ ਆ, ਉਹਦਾ ਭਾਰ ਘਟਣ ਲੱਗ ਪੈਂਦਾ ਆ, ਰਾਤ ਨੂੰ ਬੰਦਾ ਉੱਠਦਾ ਆ ਜੀ, ਬੁਖਾਰ ਚੜ੍ਹਨ ਲੱਗ ਪੈਂਦਾ ਆ, ਥਕਾਵਟ ਰਹਿੰਦੀ ਆ। ਸੋ ਇਦਾਂ ਦੇ ਕਾਫੀ ਸਾਰੇ ਜਿਹੜੇ ਉਹਦੇ ਭੁੱਖ ਘੱਟ ਲੱਗਣ ਲੱਗ ਪੈਂਦੀ ਆ। ਸੋ ਇਦਾਂ ਦੀਆਂ ਕੁਝ ਲੱਛਣ ਨੇ, ਜਾਂ ਕਹਿ ਲਓ ਗਲੇ ਉੱਤੇ ਸੋਜ ਆਉਣ ਲੱਗ ਪੈਂਦੀ ਆ। ਸੋ ਇਹ ਸਾਰੇ ਲੱਛਣ ਨੇ, ਜਿਹਦੇ ਕਰਕੇ ਪਤਾ ਲੱਗਦਾ ਵੀ ਟੀਬੀ ਹੈਗੀ ਆ ਕਿ ਨਹੀਂ ਹੈਗੀ। ਜ਼ਿਆਦਾ ਖੰਘ ਆ, ਜ਼ਿਆਦਾ ਖੰਘ ਆ ਗਈ ਤਾਂ ਫਿਰ ਚੈੱਕ ਕਰਾ ਹੀ ਲੈਣਾ ਚਾਹੀਦਾ ਹੈ ਜੀ, ਠੀਕ ਹੈ। ਹੁਣ ਟਰੀਟਮੈਂਟ ਦੀ ਗੱਲ ਕਰ ਲਈਏ ਤਾਂ ਆਪਾਂ ਪਹਿਲਾਂ ਕਿਹਾ ਵੀ ਇਹ ਕਿਉਰੇਬਲ ਹੈ, ਇਹਨੂੰ ਆਪਾਂ ਠੀਕ ਕਰ ਸਕਦੇ ਹਾਂ। ਕਿਵੇਂ? ਐਂਟੀਬਾਇਓਟਿਕ ਦੇ ਨਾਲ। ਲੇਕਿਨ ਸਾਨੂੰ ਪਤਾ ਆ ਜ਼ਿਆਦਾ ਐਂਟੀਬਾਇਓਟਿਕ ਖਾਣ ਦੇ ਨਾਲ ਸਾਨੂੰ ਪਤਾ ਮਲਟੀ ਡਰੱਗ ਰੈਜ਼ਿਸਟੈਂਟ ਟੀਬੀ ਦਾ ਵੀ ਇਸ਼ੂ ਬਣਿਆ ਹੋਇਆ ਹੈ। ਸੋ ਵੀ ਇੱਕ ਮਸਲਾ ਹੈ ਜੀ। ਸੋ ਲਗਾਤਾਰ ਛੇ ਤੋਂ ਅਠਾਰਾਂ ਮਹੀਨੇ ਤੱਕ ਦਵਾਈ ਦਿੱਤੀ ਜਾਂਦੀ ਹੈ, ਐਂਟੀਬਾਇਓਟਿਕ ਦਵਾਈ ਦਿੱਤੀ ਜਾਂਦੀ ਹੈ, ਜਿਹਦੇ ਨਾਲ ਕੀ ਹੈ ਹੌਲੀ ਹੌਲੀ ਆਪਾਂ ਇਸ ਬਿਮਾਰੀ ਨੂੰ ਖਤਮ ਕਰ ਸਕਦੇ ਹਾਂ। ਤੇ ਬਹੁਤ ਸਾਰੇ ਲੋਕ ਇਸ ਬਿਮਾਰੀ ਨਾਲ ਪਹਿਲਾਂ ਜੋ ਸੀਗੇ, ਮਤਲਬ ਇਸ ਬਿਮਾਰੀ ਤੋਂ ਇਫੈਕਟਡ ਸੀਗੇ, ਬਾਅਦ ਵਿੱਚ ਠੀਕ ਵੀ ਹੋ ਗਏ ਸੀਗੇ।
ਹੁਣ ਟਿਊਬਰਕਲੋਸਿਸ ਦੀ ਗੱਲ ਕਰ ਲਈਏ ਤਾਂ ਭਾਰਤ ਦੇ ਵਿੱਚ ਕਿੰਨਾ ਕੁ? ਭਾਰਤ ਦਾ ਟਾਰਗੇਟ ਆ ਕਿ ਅਸੀਂ ਦੋ ਹਜ਼ਾਰ ਪੱਚੀ ਵਿੱਚ ਇਹਨੂੰ ਖਤਮ ਕਰਨਾ ਹੈ। ਵੈਸੇ ਭਾਰਤ ਦੁਨੀਆ ਦਾ ਪਹਿਲੇ ਨੰਬਰ ਦਾ ਇੱਦਾਂ ਦਾ ਮੁਲਕ ਹੈ ਜਿੱਥੇ ਸਭ ਤੋਂ ਜ਼ਿਆਦਾ ਟੀਬੀ ਹੈ ਜੀ ਦੁਨੀਆ ਦੇ ਵਿੱਚ। ਲਗਭਗ ਸਤਾਈ ਤੋਂ ਅਠਾਈ ਪਰਸੈਂਟ ਦੁਨੀਆ ਦੇ ਕੇਸ ਇਕੱਲੇ ਭਾਰਤ ਦੇ ਵਿੱਚ ਆ। ਦੁਨੀਆ ਦਾ ਟਾਰਗੇਟ ਹੈ ਕਿ ਅਸੀਂ ਦੋ ਹਜ਼ਾਰ ਤੀਹ ਤੱਕ ਟੀਬੀ ਖਤਮ ਕਰਨੀ। ਭਾਰਤ ਕਹਿੰਦਾ ਨਹੀਂ ਭਾਈ, ਅਸੀਂ ਤਾਂ ਦੋ ਹਜ਼ਾਰ ਪੱਚੀ ਤੱਕ ਟੀਬੀ ਖਤਮ ਕਰ ਦਾਂਗੇ। ਇਹਦੇ ਲਈ ਬਹੁਤ ਸਾਰੇ ਐਕਸ਼ਨ ਪਲਾਨ ਚਲਾਏ ਗਏ ਨੇ। ਇਹਨਾਂ ਬਿਮਾਰੀਆਂ ਬਾਰੇ ਮੈਂ ਆਲਰੇਡੀ ਬਹੁਤ ਡਿਟੇਲ ਦੇ ਵਿੱਚ ਜਿਹੜਾ ਹੈਗਾ ਕਰੰਟ ਅਫੇਅਰ ਦੀ ਕਲਾਸ ਦੇ ਵਿੱਚ ਪੜ੍ਹਾਇਆ ਵੀ ਹੋਇਆ ਆ। ਸੋ ਜੇ ਤੁਸੀਂ ਉਹ ਕਰੰਟ ਅਫੇਅਰ ਦੀ ਕਲਾਸ ਨਹੀਂ ਲਾਉਂਦੇ ਤਾਂ ਸਵੇਰੇ ਨੌਂ ਵਜੇ ਹੁੰਦੀ ਹੈ ਜੀ ਇਸੇ ਚੈਨਲ ਦੇ ਉੱਤੇ, ਜ਼ਰੂਰ ਲਾਇਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਹਦੇ ਨਾਲ ਨਾਲ ਸੋ ਉਸ ਕਲਾਸ ਨੂੰ ਲਾਉਣ ਦੇ ਨਾਲ ਬਾਕੀ ਸਾਡੇ ਕਰੰਟ ਅਫੇਅਰ ਵੀ ਸਟਰੋਂਗ ਹੁੰਦੇ ਆ। ਉਸ ਕਲਾਸ ਦੀ ਪੀਡੀਐਫ ਵੀ ਦਿੱਤੀ ਜਾਂਦੀ ਹੈ ਤੇ ਇਸ ਕਲਾਸ ਦੀ ਪੀਡੀਐਫ ਵੀ ਤੁਹਾਨੂੰ ਜ਼ਰੂਰ ਦਿੱਤੀ ਜਾਊਗੀ। ਸੋ ਇਹ ਸੀਗਾ ਕੁਝ ਇੰਪੋਰਟੈਂਟ ਪੁਆਇੰਟ ਜਿਹੜੇ ਸਾਨੂੰ ਇਹਨਾਂ ਬਿਮਾਰੀਆਂ ਬਾਰੇ ਪਤਾ ਹੋਣੇ ਚਾਹੀਦੇ, ਤੇ ਈਵਨ ਅੱਗੇ ਹੋਰ ਵੀ ਮੈਂ ਇਸ ਤਰੀਕੇ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਕਾਫੀ ਸਾਰੇ ਸੈਸ਼ਨ ਤੁਹਾਡੇ ਲਈ ਲੈ ਕੇ ਆਉਂਦਾ ਰਹੂੰਗਾ ਜੀ। ਉਮੀਦ ਕਰਦਾ ਸੈਸ਼ਨ ਤੁਹਾਨੂੰ ਵਧੀਆ ਲੱਗਿਆ ਹੋਊਗਾ। ਨਾਲ ਦੀ ਨਾਲ ਹੀ ਜੇ ਤੁਸੀਂ PCS ਦੀ ਤਿਆਰੀ ਕਰ ਰਹੇ ਹੋ, ਤੁਸੀਂ ਸਾਡੇ ਨਾਲ ਜੁੜ ਕੇ ਤਿਆਰੀ ਕਰਨਾ ਚਾਹੁੰਦੇ ਹੋ, ਸਾਡੇ ਪੇਡ ਕੋਰਸਸ ਵੀ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਸਾਡੇ ਕੋਲ ਕ੍ਰੈਸ਼ ਕੋਰਸ ਜੋ ਕਿ ਰਿਕਾਰਡਡ ਹੈ, ਪ੍ਰੀਲਿਮ ਦੇ ਲਈ ਹੈ। ਇਸ ਦੇ ਵਿੱਚ ਸਿਰਫ ਰਿਕਾਰਡਡ ਕਲਾਸਾਂ ਨੇ ਤੇ ਨਾਲ ਪੀਡੀਐਫ ਵੀ ਹੈ ਜੀ। ਦੂਜੇ ਨੰਬਰ ਤੇ ਕ੍ਰੈਸ਼ ਕੋਰਸ ਹੈ ਜੋ ਕਿ ਸਾਡੇ ਕੋਲ ਪ੍ਰੀਲਿਮ ਦੇ ਲਈ ਹੈ। ਇਹਦੇ ਵਿੱਚ ਰਿਕਾਰਡਡ ਤੇ ਲਾਈਵ ਦੋਨੋਂ ਕਲਾਸਾਂ ਨੇ, ਮੈਂਟਰਸ਼ਿਪ ਸੈਸ਼ਨ ਨੇ, ਗਾਈਡੈਂਸ ਸੈਸ਼ਨ ਨੇ ਤੇ ਟੈਸਟ ਸੀਰੀਜ਼ ਵੀ ਇਨਕਲੂਡ ਹੈ। ਸੋ ਕਰਕੇ ਇਸ ਦੀ ਫੀਸ ਦਸ ਹਜ਼ਾਰ ਰੁਪਏ ਹੈ, ਇਸ ਦੀ ਫੀਸ ਪੰਜ ਹਜ਼ਾਰ ਰੁਪਏ ਹੈ। ਜੇ ਤੁਸੀਂ ਕੰਬਾਈਨਡ ਤਿਆਰੀ ਕਰਨੀ ਹੈ, pre plus mains plus interview ਦੀ ਸਾਰਾ ਕੁਝ ਹੀ, ਤਾਂ ਫਿਰ ਸਾਡੇ ਕੋਲੇ ਫਾਊਂਡੇਸ਼ਨ ਬੈਚ ਹੈ ਜਿਸ ਦੀ ਫੀਸ ਵੀਹ ਹਜ਼ਾਰ ਰੁਪਏ ਹੈ। ਤਾਂ ਇਹਦੇ ਵਿੱਚ ਸਭ ਕੁਝ ਇਨਕਲੂਡ ਮਿਲੂਗਾ ਤੁਹਾਨੂੰ। ਐਡਮਿਸ਼ਨ ਲੈਣ ਦੇ ਲਈ ਜਾਂ ਹੋਰ ਕੋਈ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ, ਨੰਬਰ ਦੱਸਿਆ ਹੋਇਆ ਜੀ। ਬਾਕੀ ਜੇ ਪੰਜਾਬ ਜੀਕੇ ਦੀ ਕਿਤਾਬ ਆਰਡਰ ਕਰਨੀ ਹੋਵੇ ਪੰਜਾਬ ਨਾਮਾ, ਤਾਂ ਬੈਸਟ ਬੁੱਕ ਹੈ ਪੰਜਾਬ ਜੀਕੇ ਦੇ ਲਈ, ਪ੍ਰੀ ਪਲੱਸ ਮੇਨਸ ਦੇ ਲਈ। ਸੋ ਇਸ ਕਿਤਾਬ ਦਾ ਪ੍ਰਾਈਸ ਪੰਜ ਸੌ ਰੁਪਈਆ ਹੈ, ਨੰਬਰ ਦੱਸਿਆ, ਇਸ ਨੰਬਰ ਤੇ ਕਾਲ ਕਰੋ, ਕਿਤਾਬ ਨੂੰ ਆਰਡਰ ਕਰ ਸਕਦੇ ਹੋ ਜੀ। So I hope class session ਵਧੀਆ ਲੱਗਿਆ ਹੋਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰ ਦਿਓ। ਜਿਉਂਦੇ ਵਸਦੇ।